बाबा ਬਚਤਰ ਸਿੰਘ ਤਿਆਰ ਹੋ ਗਿਆ ਪਾਤਸ਼ਾਹ ਨੇ ਨਾਗਨੀ ਦੇ ਦਿੱਤੀ ਹਉ ਦਰਵਾਜੇ ਕੋਲ ਗਿਆ ਕਲਗੀਧਰ ਪਾਤਸ਼ਾਹ ਔਰ ਤਖਤ ਤੇ ਬੈਠੇ ਨੇ ਜਿੱਥੇ ਅੱਜ ਗੁਰੂ ਗ੍ਰੰਥ ਸਾਹਿਬ ਬੈਠੇ ਹੋਏ ਨੇ ਕਿਉਂਕਿ ਉਦੋਂ ਸ਼੍ਰੀ ਆਦ ਗ੍ਰੰਥ ਸਾਹਿਬ ਸਨ ਇਹਨਾਂ ਨੂੰ ਗੁਰੂ ਦਾ ਰਤਬਾ ਕਿਹਨੇ ਦਿੱਤਾ ਹੈ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗੋਬਿੰਦ ਸਿੰਘ ਮਹਾਰਾਜ ਪਜਤਰ ਸਿੰਘ ਦਰਵਾਜੇ ਕੋਲ ਗਿਆ ਮੋੜ ਆ। ਸੇ ਸਖਾਂ ਦੇ ਵਿੱਚ ਪੁਸਰ-ਪੁਸਰ ਚੱਲ ਵੀ ਵੀ ਇਹ ਵੀ ਡਰ ਗਿਆ ਲੱਗਦਾ। ਲੱਗਦਾ ਹੁਣ ਰਸਾ ਇੱਕ ਹੋਰ ਬਿਆਰੋਂ ਮੰਗਾਉਣਾ ਪੈਣਾ। ਇਹ ਵੀ ਭੱਜੇਗਾ ਕਿਲਾ ਛੱਡ ਕੇ ਜੋ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕੋਲ ਹੋਇਆ। ਮਹਾਰਾਜ ਕਹਿੰਦੇ ਡਰ ਗਿਓ। ਸਰਗਿਆਂ ਬਚਤਰ ਸਿੰਘਾ। ਹੱਥੀ ਤੋਂ ਡਰ ਲੱਗਦਾ ਹੈ ਕਿੰਦਾ ਨਹੀਂ। ਦਰ ਨਹੀਂ ਲੱਗਦਾ ਤੇ ਮੁੜ ਕਿਉਂ ਆਇਆ ਹੈ ਦੀਨ ਦੁਨੀਆ ਦੇ مالک ਨੂੰ ਕਹਿੰਦਾ ਵੀ ਮੋੜ ਇਸ ਲਈ ਆਇਆ ਹਾਂ ਆਵੇਂ ਲਖਾਉ ਲੈ ਖੇਡੇ ਹੋ ਜਿੰਨੀ ਮਰਜ਼ੀ ਜੰਗ ਜੂ ਤਿਆਰੀ ਕੀਤੀ ਹੋਵੇ ਜਿੰਨਾ ਚਿਰ ਕਰਗੀ ਤਰ ਤੇਰਾ ਥਾਪੜਾ ਨਹੀਂ ਹੁੰਦਾ ਹਾਥੀ ਬੰਦੇ ਤੋਂ ਨਾ ਅੱਜ ਤੱਕ ਇੱਥੇ ਆਏ ਤੇ ਨਾ ਹਾਜੀ ਕਵੇਗਾ ਮੇਰੇ ਕੋਲ ਇਹ ਐ ਪ੍ਰੋਸਾਹ ਤੇ ਜਿਨ੍ਹਾਂ ਨੂੰ ਭਰੋਸਾ ਏ ਉਹਨਾਂ ਨੂੰ ਚਰਖੜੀ ਦਾ ਦਰਦ ਵੀ ਕੰਡੇ ਨਾਲੋਂ ਘਟਕੇ ਹੁੰਦਾ ਏ ਤੇ ਜਿਨ੍ਹਾਂ ਨੂੰ ਭਰੋਸਾ ਨਹੀਂ ਉਹ ਥੋੜਾ ਕਿਤੇ ਦਿਯਾਲੇ ਵਾਂਗੂ ਦੇਗਾ ਚੁਬਾਲੇ ਜਾ ਸਕਦੇ ਨੇ ਕੌਣ ਭਾਈ ਦਿਯਾਲਾ ਬਣੇਗਾ ਭਰੋਸੇ ਤੋਂ ਕਿਹੜਾ ਮਤੀਦਾਸ ਤੇ ਬਾਬਾ ਸਤੀਦਾਸ ਬਣੇਗਾ ਭਰੋਸੇ ਤੋਂ ਸਾਡੇ ਦੁੱਧ ਕਿਤੇ ਕੰਡਾ ਖੁੱਭ ਜਾਵੇ ਡਾਕਟਰ ਲੱਭਦੇ ਫਿਰਦੇ ਆ ਗੁਰੂ ਦੇ ਥਾਪੜੇ ਦੀ ਕਰਾਵਾਤ ਬਰਕਤ ਕੁੱਲ ਕਰਾ ਮਾਤਾ ਦਾ ਮਾਲਕ ਗੁਰੂ ਗੋਬਿੰਦ ਸਿੰਘ ਕਹਿੰਦੇ ਤੂੰ ਥਾਪੜਾ ਦਵੇਂ ਬਚਿੱਤਰ ਸਿੰਘ ਨੂੰ ਤੇ ਬਚਿੱਤਰ ਸਿੰਘਾ ਥੀਟਾਉਂਦਾ ਹੈ ਨਹੀਂ ਤੇ ਨਹੀਂ ਟੈਣਾ ਨੀਵਾ ਜਿਹਾ ਹੋ ਗਿਆ ਕਲਗੀਧਰ ਕੋਲੇ ਇੱਕ ਬਚਨ ਕਿਹਾ ਉੱਥੇ ਕਮਾਲ ਦਾ ਸੀ ਨਾ ਜਦੋਂ ਇਤਿਹਾਸ ਪੜਦੇ ਹੋ ਨਾ ਪੜਿਓ ਕਿਤੇ ਕਵੀ ਸੰਤੋਖ ਮਹਾਨ ਕਵੀ ਸੂਰਜ ਪ੍ਰਕਾਸ਼ ਵਿੱਚ ਲਿਖਦੇ ਨੇ ਕਹਿੰਦਾ ਤਿੰਨਾ ਲੋਕਾਂ ਵਿੱਚ ਗੁਰੂ ਗੋਬਿੰਦ ਸਿੰਘ ਦੇ ਥਾਪੜੇ ਵਰਗਾ ਕਿਸੇ ਰਹਿਬਰ ਦੇਵੀ ਦੇਵ ਤੇ ਕੋਲ ਥਾਪੜਾ ਹੈ ਨਹੀਂ ਫੜਿਓ ਕਿਤੇ ਸੂਰਜ ਪ੍ਰਕਾਸ਼ ਨੂੰ ਫੜਿਓ ਕਿਤੇ ਪੰਥ ਪ੍ਰਕਾਸ਼ ਨੂੰ ਫੜਿਓ ਗੁਰ ਇਤਿਹਾਸ ਨੂੰ ਗੁਰੂ ਦੀਆਂ ਬਰਕਤਾਂ ਕੀ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਤੇ ਕੇਵਲ ਅਕਾਲ ਪੁਰਖ ਦੀ ਵਡਿਆਈ ਹੈ ਇਹਦੇ ਸਰਗੁਣ ਸਰੂਪ ਦੀਆਂ ਤਾਕਤਾਂ ਪੜ ਲੀਆਂ ਹੁਣ ਤੇ ਕਿਤੇ ਇਤਿਹਾਸ ਪੜਿਓ ਨੀਵਾ ਜਾਓ ਕੇ ਬਚਤਰ ਸਿੰਘ ਨੇ ਇੱਕ ਬਚਨ ਕੀਤਾ ਸੀ ਜੋ ਕਵੀ ਜੀ ਨੇ ਮਹਾਨ ਕਵੀ ਮਹਾਪੁਰਸ਼ ਕਵੀ ਬ੍ਰਹਮਵਿਤੇ ਕਵੀ ਸੰਤੋਖ ਸਿੰਘ ਲਿਖਦੇ ਹੋ ਆਖਣ ਲੱਗੇ ਨੀਵਾ ਜਾਓ ਕੇ ਬਾਬਾ ਬਚਤਰ ਸਿੰਘ ਕਹਿੰਦਾ ਜੇ ਤੂੰ ਥਾਪੜਾ ਨਹੀ ਮਹਿ ਮਹਿ ਮੈਂ ਹਾਥੀ ਕਿਆ ਬਪਰੋ ਜੋ ਅਰਸ਼ਕ ਹੈ ਅਗਾਰੀ ਸੁਣਿਓ ਸੁਰਗ ਵਿੱਚ ਏਕ ਐਰਾਵਤ ਇਸ ਕੋਲੇ ਹੋ ਮਾਰੀ ਕਲਗੀਧਰ ਬਾਦਸ਼ਾਹ ਥਾਪੜਾ ਦੇ اے ਬਾਈ ਧਾਰ ਦੇ ਰਾਜਿਆਂ ਦਾ ਹਾਥੀ ਕੀ ਵਜੂਦ ਰੱਖਦਾ ਏ ਤੇਰਾ ਥਾਪੜਾ ਹੋਵੇ ਤੇ ਇੰਦਰ ਦੇਵਤੇ ਦੇ 에ਰਾਵਤ ਹਾਥੀ ਨੂੰ ਬਨ ਕੇ ਤੇਰੇ ਅੱਗੇ ਸੁੱਟ ਦਵਾਂ ਤੇਰਾ ਥਾਪੜਾ ਹੋਵੇ ਤੇ 에ਰਾਵਤ ਢਾ ਲਵਾਂ ਇਹ ਸਾਥੀ ਦੀ ਕੀ ਗੱਲ ਕਰਦੇ ਦੱਤਾ ਥਾਪੜਾ ਕਲਗੀਧਰ ਨੇ ਚੜਿਆ ਘੋੜੇ ਤੇ ਵਾਗਾ ਤੇ ਰੱਖ ਕੇ ਪੈਰ ਲੱਕ ਤੇ ਛਾਲ ਮਾਰ ਕੇ ਚੜ ਗਿਆ ਲੈ ਕੇ 나ਗਨੀ ਜੋੜ ਕੇ ਕਲਗੀਧਰ ਪਾਤਸ਼ਾਹ ਦੇ ਅੰਤਰ ਆਤਮਾ ਨਾਲ ਹੱਥ ਤੇ ਆਖਣ ਲੱਗਾ ਤਮਿਆਂ ਨੂੰ ਕਦੇ ਲੋਹਾ ਨਹੀਂ چیر ਸਕਿਆ ਬਾਪੂ ਹੁਣ ਥਾਪੜੇ ਦੀ ਪੈਜ ਰਖੀ ਜਦੋਂ ਕੱਢ ਕੇ 나ਗਨੀ ਤਮਿਆਂ ਤੇ ਮਾਰੀ ਤੇ ਸੱਪ ਤਵੇ چیر ਕੇ ਹਾਥੀ ਦਾ ਮੱਥਾ ਵੰਨ ਦਿੱਤਾ ਤੜਫਦਾ ਹੋਇਆ ਹਾਥੀ ਹਜ਼ਾਰਾਂ ਫੌਜਾਂ ਨੂੰ ਮੁਗਲਿਆ ਸਲਤਨਤ ਬਾਈ ਧਾਰ ਦੀਆਂ ਫੌਜਾਂ ਨੂੰ ਮਿੱਦਦਾ ਹੋਇਆ ਅਖੀਰ ਕਾਲ ਦੇ ਮੂੰਹ ਵਿੱਚ ਜਾ ਪਿਆ ਜੇ ਥਾਪੜਾ ਨਾ ਹੁੰਦਾ ਤੇ ਕੀੜੀ ਨਾ ਮਰਦੀ ਹਾਥੀ ਕਿੱਥੋਂ ਢਾਲਿਆ 75 ਸਿੰਘ ਨੇ ਤੇ ਮੈਂ ਪੁੱਛਿਆ ਗੁਰੂ ਇਹ ਕਰ ਸਕਦਾ ਹੈ ਕਈ ਤਰਕ ਕਰਦੇ ਨੇ ਨਹੀਂ ਜੀ 나ਗਨੀ ਅੱਖ ਚ ਮਾਰੀ ਹਾਥੀ ਦੇ ਅੱਖ ਚ ਮਾਰਿਆ ਕਦੇ ਨਾ ਮਰ ਗਿਆ ਨਹੀਂ ਦਿਓ ਤੇ ਇੱਥੇ ਮਾਰੀ ਤਮਿਆਂ ਨੂੰ ਕਿੱਦਾਂ ਧੀਰ ਦੇਦਾ ਐ ਨੋ ਮੂਰਖ ਨੂੰ ਸਮਝਾਓ ਤੇਰਾ ਥਾਪੜਾ ਹੁੰਦਾ ਤੇ ਵਾਕਿਆ ਹੀ ਤਵੇ ਨਾ ਚੀਰੇ ਜਾਂਦੇ ਮੇਰਾ ਥਾਪੜਾ ਹੁੰਦਾ ਤੇ ਵਾਕਿਆ ਹੀ ਤਵੇ ਨਾ ਚੀਰੇ ਜਾਂਦੇ ਐ ਗੁਰੂ ਗੋਬਿੰਦ ਸਿੰਘ ਦਾ ਥਾਪੜਾ ਏ ਜਿਹੜਾ ਮਿੱਟੀ ਨੂੰ ਵੀ ਲੋਹੇ ਦਾ ਵਜੂਦ ਬਣਾ ਦਿੰਦਾ ਐ ਜਿਹੜਾ ਚਿੜੀਆਂ ਨੂੰ ਬਾਜ ਬਣਾਉਂਦਾ ਐ ਗਿੱਦੜਾਂ ਨੂੰ ਸ਼ੇਰ ਬਣਾਉਂਦਾ ਐ ਆਹ ਸ਼ਬਦ ਗੁਰੂ ਨੂੰ ਪੁੱਛ ਇਸ ਸਾਖੀ ਤੇ ਤਰਕ ਕਰਨ ਤੋਂ ਪਹਿਲਾਂ ਵੀ ਕੀ ਅੱਖ ਚੀਰਿਆ ਸੀ ਮਰਦਾ ਹੈ ਕਿ ਤਵੇ ਵੀ ਚੀਰਨ ਦੀ ਤਾਕਤ ਤੂੰ ਦੇ ਸਕਦਾ ਏ ਤੇ ਸ਼ਬਦ ਗੁਰੂ ਨੇ ਅੱਗੋਂ ਫਿਰ ਉਲਟਾ ਉਲਟਾ ਪ੍ਰਸ਼ਨ ਪਾਦਤਾ ਅਖਣ ਲੱਗੇ ਤੂੰ ਇਹ ਦੱਸ ਵੀ ਗੁਰੂ ਕਰ ਕੀ ਨਹੀਂ ਸਕਦਾ ਜਿਤ ਮੁਖ ਗੁਰਸਾ ਲਾਹੀਏ ਕਰਨ ਕਰਨ ਸਮਰੱਥ ਕਈ ਵੀਰ ਕਿਤਾਬਾਂ ਨਹੀਂ ਪੜ ਕੇ ਆਂਦੇ ਨਾ ਜੀ ਕਵੇ ਥੋੜਾ ਚੀਰੇ ਜਾਂਦੇ ਬਿਲਕੁਲ ਨਹੀਂ ਚੀਰੇ ਜਾਂਦੇ ਕੁਨੀ ਚੰਦ ਵਰਗਿਆਂ ਕੋਲੋਂ ਜਿਨ੍ਹਾਂ ਨੂੰ ਗੁਰੂ ਦਾ ਥਾਪੜਾ ਨਹੀਂ ਤੇ ਜਿਨ੍ਹਾਂ ਨੂੰ ਗੁਰੂ ਦਾ ਥਾਪੜਾ ਹੈ ਜਿਨ੍ਹਾਂ ਨੂੰ ਗੁਰੂ ਦਾ ਥਾਪੜਾ ਹੈ ਧੰਨ ਦੁਨੀਆ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਕਹਿੰਦੇ ਉਹਨਾਂ ਦੇ ਲਈ ਹਰ ਇੱਕ ਹਰ ਇੱਕ ਕਾਰਜ ਸੰਭਵ ਹੋ ਜਾਂਦਾ ਹੈ ਕਿਤ ਮੁਖ ਵਰਸਾ ਲਾਹੀਏ ਕਰਨ ਕਰਨ ਸਮਰਾਥ ਕਿਦਾਂ ਸਲਾਮਾ ਗੁਰੂ ਤੈਨੂੰ ਹਰ ਇੱਕ ਕਾਰਨ ਦਾ ਕਰਤਾ ਤੂੰ ਐ ਜੋ ਚਾਹੇ ਕਰ ਸਕਦਾ ਗੁਰ ਕਰਤਾ ਗੁਰ ਕਰਨ ਹਾਰ ਗੁਰਮਖ ਸੱਚੀ ਸੋਏ ਗੁਰਤੇ ਬਾਹਰ ਕਿਛ ਨਹੀਂ ਗੁਰਕੀਤਾ ਲੋੜੇ ਸੋ ਹੋਏ ਤੂੰ ਦੁਨੀਆਂ ਦੀ ਗੱਲ ਕਹਿਣਾ ਪਾਤਾਲ ਪਾੜ ਕੇ ਛੁੱਟ ਦੇਣ ਸਿੰਘ ਕੇ ਤੇ ਥਾਪੜਾ ਹੋ ਜਾਵੇ ਕਲਗੀਧਰ ਦਾ ਉਤੇ ਕਹਿੰਦਾ ਗੁਰਤੇ ਬਾਹਰ ਕਿਛ ਨਹੀਂ ਗੱਲ ਭਰੋਸੇ ਦੀ ਐ ਭਾਈ ਤੈਨੂੰ ਨਹੀਂ ਭਰੋਸਾ ਕਬਾਤੇ ਛੱਡ ਤੂੰ ਗੰਡੇ ਦਾ ਛਿਲੜ ਨਹੀਂ ਚੀਰ ਸਕਦਾ ਤੇ ਜਿਨ੍ਹਾਂ ਨੂੰ ਭਰੋਸਾ ਹੈ ਉਹਨਾਂ ਨੇ ਤਵੀਆਂ ਵੀ ਚੀਰੀਆਂ ਆ ਗਿਆ ਨੇ ਉਹਨਾਂ ਨੇ ਲੱਖਾਂ ਦੇ ਸੀਨੇ ਵੀ ਵਿੰਨੇ ਹੋਏ ਨੇ ਉਹਨਾਂ ਨੇ ਹਜ਼ਾਰਾਂ ਦੇ ਆਹੋ ਵੀ ਲਾਏ ਹੋਏ ਨੇ ਅੱਲਾ ਯਾਰਖਾਨੇ ਇੱਕ ਗੱਲ ਆਖੀ ਸੀ ਇਹ ਸ਼ੇਰ ਕਹਿ ਕੇ ਫਤਿਹ ਬੁਲਾਦਾ ਹੈ ਕਹਿੰਦਾ ਉਹ ਗੁਰੂ ਗੋਬਿੰਦ ਸਿੰਘ ਤੇਰੀਆਂ ਬਰਕਤਾਂ ਕੀ ਬਿਆਨ ਕਰਾਂ ਮੈਂ ਤੇਰੀਆਂ ਬਰਕਤਾਂ ਮੇਰੀ ਕਲਮ ਨਹੀਂ ਲਿਖ ਸਕਦੀ ਕੈਸ਼ੀਆਂ ਵਰਕਤਾਂ ਦਾ ਤੂੰ ਮਾਲਕ ਹੈ ਅੱਖਣ ਲੱਗੇ ਕਰਤਾਰ ਦੀ ਸੋਗੰਦ ਹੈ ਇਹ ਕੁਝ ਵੀ ਨਹੀਂ ਜੋ ਤੁਹਾਡੇ ਨਾਲ ਮੈਂ ਥਾਪੜੇ ਦੀ ਉਸਤਤ ਕੀਤੀ ਨਾ ਕਲਗੀ ਧਰਦੀ ਇਹ ਤੇ ਮਾਮੂਲੀ ਜੀ ਵਡਿਆਈ ਆ ਉਹ ਮੁਸਲਮਾਨ ਨੂੰ ਭਰੋਸਾ ਆਇਆ ਅਸੀਂ ਸਿੱਖੋ ਕਿ ਸਟੇਜ ਤੇ ਕਹਿ ਦੇਣੇ ਨਹੀਂ ਜੀ ਮੱਥੇ ਤੇ ਤਵੇ ਕਿਥੋਂ ਤੀਰ ਲਾਏ ਤੇ ਸਾਡੇ ਨੂੰ ਲੱਖਾਂ ਗੁਣਾ ਉਹ ਮੁਸਲਮਾਨ ਚੰਗੇ ਨੇ ਜਿਹੜੇ ਸਿੱਖ ਧਰਮ ਤੇ ਭਰੋਸਾ ਕਰਦੇ ਬੈਠੇ ਅਸੀਂ ਕਹਦੇ ਸਿੱਖਾਂ ਆਪਣੇ ਪਿਓ ਤੇ ਹੀ ਭਰੋਸਾ ਨਹੀਂ ਕਰਨ ਇਕ ਕਾਦੀ ਤਰਕ ਬੁੱਧੀ ਹੈ ਜਿਹੜੀ ਆਪਣੇ ਧਰਮ ਆਪਣੇ ਇਤਿਹਾਸ ਤੇ ਹੀ ਤਰਕ ਕਰਨ ਲਈ ਕੈੰਚੀ ਚੁੱਕਣ ਲਈ ਮਜਬੂਰ ਕਰ ਰਹੀ ਹੈ ਤੈਨੂੰ ਆਪਣੇ ਗੁਰੂ ਦਾ ਹੀ ਵਫਾਦਾਰ ਨਹੀਂ ਤੂੰ ਰਿਆ ਤੇ ਸਿੱਖ ਕਦਾ ਹੈ ਗੁਰੂ ਦਾ ਤੇ ਹੋ ਨਹੀਂ ਸਕਦਾ ਕਿਉਂਕਿ ਗੁਰੂ ਤੇ ਤੇ ਤਰਕ ਕਰਤਾ ਹੀ ਤੂੰ ਉਹ ਕਹਿੰਦਾ ਕਰਤਾਰ ਕੀ ਸੋਗੰਦ ਹੈ ਇਹ ਕੁਝ ਵੀ ਨਹੀਂ ਜੋ ਮੈਂ ਦੱਸਿਆ ਹੈ ਕਰਤਾਰ ਕੀ ਸੋਗੰਦ ਹੈ ਨਾਨਕ ਦੀ ਕਸਮ ਹੈ ਜਿਤਨੀ ਵੀ ਹੋ ਸਾਰੀ ਕੋ ਕੋ ਲੋਕਿੰਦ ਕਲਮ ਹੈ ਹਰਚੰਦ ਮੇਰੇ ਹੱਥ ਮੇਂ ਫੁਰਜ਼ੋਰ ਕਲਮ ਹੈ ਸਤਗੁਰੂ ਕੇ ਲਿਖੂ ਵਸਫ ਕਹਾ ਤਾਬੇ ਰਤਮ ਹੈ ਇੱਕ ਅੱਖ ਸੇ ਕਿਆ ਬੁਲਬੁਲਾ ਕੁਲ ਬਹਿਰ ਕੋ ਦੇਖੇ ਸਾਹਿਲ ਕੋ ਮਜਧਾਰ ਕੋ ਜਾਂ ਲਹਿਰ ਕੋ ਦੇਖੇ ਇੱਕ ਅੱਖ ਨਾਲ ਉਹਦੀ ਵਡਿਆਈ ਨਹੀਂ ਗਾਈ ਜਾ ਸਕੇ